ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਮਾੜੀ ਗੌੜ ਸਿੰਘ ਪਹੁੰਚੇ ਆ, ਤਹਿਸੀਲ ਭਿੱਖੀਵਿੰਡ, ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ। ਸੋ ਪੱਟੀ ਤੋਂ ਤਕਰੀਬਨ ਬਾਰਾਂ ਚੌਦਾਂ ਕਿਲੋਮੀਟਰ ਦੀ ਸਾਰੀ ਦੂਰੀ ਆ। ਭਗਵਾਨਪੁਰਾ ਪਿੰਡ ਬਿਲਕੁਲ ਲਾਗੇ, ਅਲਗੋਂ ਕੋਠੀ ਵੀ ਤਕਰੀਬਨ ਇੱਥੋਂ ਕੋਈ ਚਾਰ ਪੰਜ ਕਿਲੋਮੀਟਰ ਦੀ ਸਾਰੀ ਦੂਰੀ ਆ। ਵਪਾਰ ਲਾਈਨ ਦਾ ਕੰਮ ਆ। ਵੀਰ ਪ੍ਰਗਟ ਸਿੰਘ ਹੋਣਾ ਦੇ ਕੋਲ ਆਏ ਆ ਦੋਸਤੋ। ਇਸ ਘਰੋਂ ਤਕਰੀਬਨ ਪਹਿਲਾਂ ਆਪਾਂ ਇੱਕ ਦੋ ਵੀਡੀਓ ਪਾਈਆਂ ਸੀ ਸਟਾਰਟਿੰਗ ਦੇ ਵਿੱਚ। ਪਸ਼ੂ ਵਪਾਰ ਦਾ ਕਿੱਤਾ ਵੀਰ ਦਾ, ਪਸ਼ੂ ਲੰਬੇ ਸਮੇਂ ਤੋਂ ਹੀ ਵਪਾਰ ਦਾ ਕੰਮ ਕਰਦੇ ਆ ਰਹੇ ਨੇ। ਅੱਜ ਇਸ ਵੀਡੀਓ ਦੇ ਵਿੱਚ ਜਿਹੜੇ ਨਗ ਆਪਾਂ ਤੁਹਾਨੂੰ ਦਿਖਾਉਣੇ ਆ, ਟੋਟਲ ਪੰਜ ਹੋਣਗੇ। ਦੋ ਮੱਝਾਂ ਗੱਭਣ ਤੇ ਤਿੰਨ ਸੂਈਆਂ ਸਵਾਈਆਂ ਨੇ। ਪੂਰੀ ਡਿਟੇਲ ਲਵਾਂਗੇ। ਸੋ ਜਿਹੜਾ ਮੇਰਾ ਭਰਾ ਵਾਜਬ ਜਾਇਜ਼ ਰੇਟਾਂ ਦੇ ਉੱਤੇ ਪਸ਼ੂ ਖਰੀਦਣਾ ਚਾਹੁੰਦਾ ਤੇ ਬਿਲਕੁਲ ਮੁੱਲ ਵੀ ਸਹੀ ਸਹੀ ਕਰਵਾ ਦਿਆਂਗੇ ਵੀਰ ਤੋਂ। ਜਿੰਨਾ ਜਿੰਨਾ ਦੁੱਧ ਹੋਊਗਾ ਉਹਨੂੰ ਵੈਰੀਫਾਈ ਕਰਨਾ, ਉਹਨੇ ਦੁੱਧ ਦੀ ਤਸੱਲੀ ਕਰਨੀ ਆ। ਇੱਥੇ ਆਣ ਕੇ ਆਪਣੀ ਦੋ ਟਾਈਮ ਚੋਲੋ, ਚਾਰ ਟਾਈਮ ਚੋਲੋ, ਠੀਕ ਆ ਜੀ। ਉਹ ਤਸੱਲੀ ਆਪਦੀ ਬਣਦੀ ਸਰਦੀ ਜ਼ਰੂਰ ਕਰ ਲਿਆ ਕਰੋ ਤੇ ਖਾਸ ਵਿਜ਼ਿਟ ਜਿਹੜੀ ਆ ਪਿੰਡ ਮਾੜੀ ਗੌੜ ਸਿੰਘ ਤੁਸੀਂ ਕਰਨੀ ਆ। ਬਾਈਕਾਂ ਹਵੇਲੀਆਂ, ਬਾਕੀ ਫੋਨ ਨੰਬਰ ਜਿਹੜੇ ਆ ਸਕਰੀਨ ਦੇ ਥੱਲੇ ਚੱਲਦੇ ਰਹਿਣਗੇ। ਨੰਬਰਾਂ ਤੇ ਕਾਲ ਕਰਕੇ ਜਿਹੜਾ ਵੀ ਚਾਹਵਾਨ ਭਰਾ ਇੱਥੇ ਆਉਣਾ ਚਾਹੂਗਾ, ਨੰਬਰਾਂ ਤੇ ਕਾਲ ਕਰਕੇ ਤੁਸੀਂ ਇਸ ਲੋਕੇਸ਼ਨ ਤੇ ਵਿਜ਼ਿਟ ਕਰ ਸਕਦੇ ਜੀ। ਤਰੀਕ ਅੱਜ ਪੰਦਰਾਂ ਅਗਸਤ, ਸਮਾਂ ਕੋਈ ਸ਼ਾਮ ਦੇ ਪੰਜ ਕੁ ਵਜੇ ਦਾ। ਪੂਰੀ ਗੱਲਬਾਤ ਕਰਦੇ ਆ। ਸਭ ਤੋਂ ਪਹਿਲਾਂ ਪ੍ਰਗਟ ਸਿੰਘ, ਸਤਿ ਸ੍ਰੀ ਅਕਾਲ ਭਾ।
ਸਤਿ ਸ੍ਰੀ ਅਕਾਲ ਭਾਜੀ।
ਉਹ ਠੀਕ ਆ ਮਹਾਰਾਜ?
ਵਧੀਆ ਜੀ ਵਧੀਆ, ਚੜ੍ਹਦੀ ਕਲਾ।
ਪ੍ਰਗਟ ਵੀਰ, ਤਕਰੀਬਨ ਆਪਾਂ ਇੱਕ ਦੋ ਵੀਡੀਓ ਸਟਾਰਟਿੰਗ ਤੋਂ ਪਾਈਆਂ ਸੀ, ਅੱਜ ਤੋਂ ਚਾਰ ਪੰਜ ਸਾਲ ਪਹਿਲਾਂ ਦੀ ਗੱਲ ਆ।
ਹਾਂ ਹਾਂ ਹਾਂਜੀ ਹਾਂਜੀ ਪਾਈਆਂ।
ਤੇ ਮਾਲ ਫਿਰ ਧੜਾ ਧੜ ਇਸੇ ਤਰ੍ਹਾਂ ਲਈ ਆਉਂਦੇ ਤੇ ਵੇਚੀ ਜਾਂਦੇ।
ਬਿਲਕੁਲ ਬਿਲ- ਹਾਂਜੀ ਹਾਂਜੀ, ਇਸ ਤਰ੍ਹਾਂ ਹੀ ਚੱਲਦਾ ਰਹਿੰਦਾ।
ਠੀਕ ਆ ਜੀ। ਤੇ ਆਪਣੇ ਕੋਲ ਪ੍ਰਗਟ ਭਾਈ ਜਿੱਦਾਂ ਜ਼ਿਆਦਾਤਰ ਮੱਝਾਂ ਆਉਂਦੀਆਂ ਜਾਂ ਵਪਾਰ ਲਾਈਨ ਦੇ ਵਿੱਚ ਵਹਿੜਾਂ ਵੀ ਆਉਂਦੀਆਂ ਰਹਿੰਦੀਆਂ?
ਵਹਿੜਾਂ ਵੀ ਆਉਂਦੀਆਂ ਜੀ, ਮੱਝਾਂ ਵੀ ਆਉਂਦੀਆਂ। ਜ਼ਿਆਦੀਆਂ ਮੱਝਾਂ ਲੈਣਾ, ਵਹਿੜਾਂ ਥੋੜ੍ਹੀਆਂ ਘੱਟ ਲਈਦੀਆਂ।
ਅੱਛਾ, ਠੀਕ ਆ ਜੀ।
ਹਾਂਜੀ,
ਜ਼ਿਆਦਾਤਰ ਆਪਾਂ ਵਹਿੜਾਂ ਲੈਂਦੇ ਆ, ਮੱਝਾਂ ਲੈਂਦੇ ਹਨਾ।
ਮੱਝਾਂ ਲੈਂਦੇ ਆ। ਹਾਂਜੀ ਹਾਂਜੀ, ਆਉਂਦੀਆਂ ਟਾਵੇਂ ਟਾਵੇਂ ਆਉਂਦੀਆਂ।
ਵਹਿੜਾਂ ਤਕਰੀਬਨ ਚਲੋ ਕਦੀ ਇੱਕ ਦੋ ਟਾਵੀਂ ਟੱਲੀ ਹੋਵੇ, ਇੱਕ ਦੋ ਚੰਗੀ ਸਾਫ ਸੁਥਰੀ ਆ ਜੇ ਤੇ ਹਨਾ।
ਬਿਲਕੁਲ ਬਿਲਕੁਲ ਹਾਂਜੀ।
ਅੱਜ ਤਿੰਨ ਮੱਝਾਂ ਸੂਈਆਂ ਨੇ ਤੁਹਾਡੇ ਕੋਲ ਤੇ ਦੋ ਗੱਭਣ ਦਿਖਾਵਾਂਗੇ।
ਹਾਂਜੀ, ਦੋ ਗੱਭਣਾਂ,
ਜਿਹੜੀਆਂ ਵੀਰ ਪ੍ਰਗਟ ਜਿਹੜੀਆਂ ਸੂਈਆਂ ਨੇ ਮੱਝਾਂ ਦੁੱਧ ਤੇ ਹੀ ਆ ਤਕਰੀਬਨ ਕਿ ਬੋਲੇ ਬੋਲੇ ਦੇ ਵਿੱਚ ਹੀ ਆ?
ਇੱਕ ਬੌਲੇ ਤੇ ਵਿੱਚ ਦੋ ਦੋਤੇ।
ਠੀਕ ਆ ਜੀ। ਲਓ ਵੀ ਇੱਕ ਜਿਹੜੀ ਕਰਮ ਵਾਲੀ ਦੁੱਧ ਤੇ, ਦੋ ਬੋਲੇ ਤੇ ਆ।
ਹਾਂਜੀ, ਨਾ ਇੱਕ ਬ- ਬੌਲੇ ਤੇ ਦੋ ਦੋਤੇ।
ਹੂੰ, ਲਓ ਵੀ ਠੀਕ ਹੈ ਜੀ, ਇੱਕ ਦੁੱਧ ਤੇ ਚੱਲਣ ਡਈ ਆ, ਦੋ ਬੋਲੇ ਤੇ ਆ। ਥੋੜਾ ਲਾਗਿਓ ਆਪਾਂ ਸ਼ੁਰੂਆਤ ਇਧਰਲੇ ਪਾਸਿਓਂ ਕਰਾਂਗੇ। ਇੱਕ ਬਹੁਤ ਖੂਬਸੂਰਤ ਚੰਗੀ ਝੋਟੀ ਭਰਾਵਾਂ ਨੂੰ ਦਿਖਾਉਣੀ ਆ। ਕੱਦ ਹਾਈਟ ਦੀ ਵੱਡੀ ਝੋਟੀ ਆ। ਕੋਈ ਵੀ ਫਾਰਮਰ ਭਰਾ ਇਸ ਝੋਟੀ ਨੂੰ ਖਰੀਦਣ ਆ ਰਿਹਾ, ਇੱਕ ਤੁਸੀਂ ਗੱਲ ਬਿਲਕੁਲ ਲੜ ਬੰਨ ਲਿਓ ਵੀ ਵੱਡੀ ਝੋਟੀ ਆਪਾਂ ਖਰੀਦਣ ਚੱਲੇ ਆ। ਹਾਈਟ, ਲੈਂਥ, ਕੱਦ ਕੁੱਦ ਪੂਰਾ ਹੋਊਗਾ ਝੋਟੀ ਦਾ। ਫਿਰ ਪ੍ਰਗਟ ਇੱਥੋਂ ਸ਼ੁਰੂਆਤ ਕਰ ਲਾ, ਇਹਦੀ ਡਿਟੇਲ ਪੂਰੀ ਦੱਸ ਦਈਏ।
ਹਾਂਜੀ ਹਾਂਜੀ,
ਸੂਆ ਕਿੰਨਵਾਂ ਝੋਟੀ ਸੂਈ ਹੈ, ਅੱਜ ਕਿੰਨੇ ਦਿਨ ਹੋ ਗਏ
ਇਹ ਦੂਜਾ ਸੂਆ ਜੀ ਤੇ ਪੰਜਵਾਂ ਦਿਨ ਸੂਈ ਨੂੰ ਆ ਤੇ ਗਿਆਰਾਂ ਲੀਟਰ ਦੁੱਧ ਹਾਜ਼ਰ ਆ।
ਆ ਇਸ ਵਕਤ?
ਦੋ ਟਾਈਮ ਚੋ ਕੇ ਕੋਈ ਆਪਣੀ ਤਸੱਲੀ ਕਰਕੇ ਖੜੇ।
ਠੀਕ ਆ ਜੀ।
ਹਾਂਜੀ
ਲਓ ਵੀ ਦੋ ਟਾਈਮ ਤਸੱਲੀ ਕਰਕੇ ਲੈ ਕੇ ਜਾਓ, ਬੇਸ਼ੱਕ ਗਿਆਰਾਂ ਲੀਟਰ ਕੋਈ ਕੱਚਾ ਦੁੱਧ ਮੰਨ ਲੇ, ਕੱਚਾ ਬੋਲਾ ਮੰਨ ਲੇ। ਅੱਜ ਪੰਜਵਾਂ ਚੌਥਾ ਦਿਨ ਆ, ਦੂਜਾ ਸੂਆ, ਕੱਦ ਬੁੱਤ ਮੇਰਾ ਭਰਾ ਵੇਖੋ, ਫੁੱਲ ਵੱਡੀ ਹਾਈਟ ਆ, ਮਗਰ ਕੱਟੀ ਆ, ਫੀਮੇਲ ਕਾਫ ਆ।
ਹਾਂਜੀ, ਕੱਟੀ ਮਗਰ ਜੀ।
ਬੱਚਾ ਦਿਖਾ ਦਈਏ ਕਿਹੜਾ ਜੀ? ਇਹ ਬੱਚਾ, ਠੀਕ ਆ ਜੀ। ਸੋ ਬੱਚਾ ਮੇਰਾ ਭਰਾ ਤੁਸੀਂ ਮਾਰ ਲਓ ਝਾਤੀ। ਆਹ ਦੇਖੋ, ਆਹ ਵੇਖੋ, ਆਹ ਦੇਖੋ ਜੀ, ਕੱਟੀ ਵੇਖੋ ਮਗਰ, ਠੀਕ ਆ ਜੀ। ਸੋ ਮਗਰ ਕੱਟੀ, ਇਹ ਫੀਮੇਲ ਕਾਫ ਤੁਸੀਂ ਚੈੱਕ ਕਰ ਲਓ ਚੰਗੀ ਤਸੱਲੀ ਦੇ ਨਾਲ।
ਹਾਂਜੀ ਕੱਟੀ।
ਕੁਝ ਕੁ ਪੂਛ ਤੇ ਮਗਰ ਵਾਲ ਹੀ ਜਿਹੜੇ ਵਾਈਟ ਆ ਦੋ ਚਾਰ, ਬਾਕੀ ਓਵਰਆਲ ਸਾਰੀ ਬਲੈਕ ਆ। ਵੀਰੇ ਇਹਨੂੰ ਖੋਲ ਕੇ ਮਾੜਾ ਤੋੜ ਕੇ ਦਿਖਾ ਦੇ ਵੀਰ ਪ੍ਰਗਟ। ਚਵਾਈ ਇਹ ਬਿਲਕੁਲ ਇੱਕ ਨੰਬਰ ਆ, ਥੋੜੀ ਲਾਗਿਓਂ ਵਿਖਾ ਦਿਓ।
ਚਵਾਈ ਇੱਕ ਨੰਬਰ ਦੀ ਚਵਾਈ ਤੇ ਬਹੁਤ ਵਧੀਆ, ਬਹੁਤ ਵਧੀਆ।
ਠੀਕ ਆ ਜੀ। ਚੋਣ ਚਵਾ ਦੀ ਦੋਸਤੋ ਇੱਕ ਨੰਬਰ ਆ, ਪੂਰੀ ਤਸੱਲੀ ਬਖਸ਼ ਆ, ਕੋਈ ਭਰਾ ਆਪਣੀ ਤਸੱਲੀ ਕਰਕੇ ਲੈ ਕੇ ਜਾਵੇ, ਠੀਕ ਆ। ਆਹ ਦੇਖੋ ਜੀ, ਆਹ ਦੇਖੋ, ਲਓ ਜੀ ਕਰੋ ਚੈੱਕ। ਹਾਈਟ ਲੈਂਥ ਪੂਰੀ ਹੈ ਦੋਸਤੋ, ਪੰਜਾਂ ਚੌਂ ਦਿਨਾਂ ਦੀ ਸੂਈ ਦੇ ਥੱਲੇ ਗਿਆਰਾਂ ਕਿਲੋ ਇਸ ਵਕਤ ਬੋਲਾ, ਕੋਈ ਕੱਚਾ ਦੁੱਧ ਮੰਨ ਕੇ ਤੁਸੀਂ ਸੌਦਾ ਕਰ ਸਕਦੇ ਜੇ। ਥਣ ਲੇਵੇ ਦੀ ਬਣਤਰ ਚੰਗੀ ਆ, ਆਰਡਰ ਕੁਆਲਿਟੀ ਮੇਰਾ ਭਰਾ ਤੁਸੀਂ ਆਪ ਨੋਟ ਕਰ ਲਓ। ਆਹ ਦੇਖੋ ਜੀ, ਹਾਂ ਲੈ ਜਾਓ ਜੀ। ਲਓ ਜੀ, ਬਹੁਤ ਸੋਹਣਾ ਗੈਪ, ਸਪੇਸ ਚੰਗੀ ਆ ਆਪਸੀ ਥਣਾਂ ਦੀ, ਠੀਕ ਆ। ਸੋ ਭਰਾਈ ਭਰੂਈ ਦੀ ਚਵਾਈ ਦੀ ਵੀਰ ਚੰਗੀ ਤਸੱਲੀ ਦੇਣ ਰਿਹਾ ਵੀ ਸਾਫ ਸੁਥਰੀ ਚੋਣ ਆ, ਕੋਈ ਵੀ ਕਿਸੇ ਵੀ ਪਾਸੇ ਡਿਫੈਕਟ ਨਹੀਂ ਹੋਊਗਾ ਇਸ ਝੋਟੀ ਦੇ ਵਿੱਚ, ਠੀਕ ਆ।
ਹਾਂਜੀ ਹਾਂਜੀ ਬਿਲਕੁਲ
ਉਹਦੀ ਤਸੱਲੀ ਜਿੱਦਾਂ ਮਰਜ਼ੀ ਆਨੰਦ ਕਰੋ, ਠੀਕ ਆ ਜੀ।
ਬਿਲਕੁਲ ਜੀ ਬਿਲਕੁਲ।
ਆਹ ਬੈਕ ਸਾਈਡ ਤੋਂ ਵੇਖੋ, ਇੱਕ ਸਾਰ ਬਿਲਕੁਲ ਪੱਧਰ ਲੇਵਾ, ਵੰਡ ਵਿਰਲ ਤੁਹਾਡੇ ਸਾਹਮਣੇ ਆ, ਚੰਗੇ ਸੋਹਣੇ ਸਪੇਸ ਗੈਪ ਦੇ ਉੱਪਰ ਥਣ ਲੱਗਾ। ਓਕੇ, ਬਾਕੀ ਫੇਸ ਕੁਆਲਿਟੀ ਛੋਟੀ ਸਿੰਗੀ ਆ। ਇਹ ਵੀਰ ਪ੍ਰਗਟ ਕੀ ਮੁੱਲ ਕੀ ਡਿਮਾਂਡ ਕਰਤਾ ਇਹਦਾ?
ਇਹਦਾ ਰਾਜ ਭਾਜੀ ਇੱਕ ਅਠਾਰਾਂ ਕਰਦੇ ਆ ਤੇ ਉਹਦੇ ਚੋਂ ਮਾਨਤਨ ਹੋਏਗਾ।
ਇੱਕ ਅਠਾਰਾਂ ਦੇ ਵਿੱਚੋਂ।
ਹਾਂਜੀ
ਹਾਂ, ਨਾਲੇ ਵੀਰ ਪ੍ਰਗਟ ਰੇਟ ਪਾਉਣੇ ਆ ਵੀ ਜਿਹੜਾ ਕਸਣਾ ਕੱਢ ਕੇ ਸੌ ਦੋ ਸੌ ਚਾਰ ਸੌ ਮਾਨਤਾ ਨਹੀਂ ਰਹਿ ਜੇ ਵਿੱਚੋਂ।
ਹਾਂਜੀ ਹਾਂਜੀ ਬਿਲਕੁਲ ਬਿਲਕੁਲ।
ਠੀਕ ਆ ਜੀ, ਇੱਕ ਅਠਾਰਾਂ ਦੀ ਦੇਣੀ ਆ ਆਪਾਂ।
ਹਾਂਜੀ ਹਾਂਜੀ
ਲਓ ਵੀ ਇੱਕ ਲੱਖ ਅਠਾਰਾਂ ਹਜ਼ਾਰ ਦੀ ਦੋਸਤੋ ਇਹ ਤੁਹਾਨੂੰ ਝੋਟੀ ਮਿਲੂਗੀ, ਵਿੱਚੋਂ ਮਾਨਤਾਨ ਚਲੋ ਖੁਸ਼ੀ ਨਾਲ ਕੋਈ ਦੋ ਸੌ ਤਿੰਨ ਸੌ ਇੱਧਰ ਉੱਧਰ ਕੋਈ ਛੋੜ ਛੱਪੇ ਆ, ਉਹ ਮੌਕੇ ਤੇ ਹੁੰਦੇ ਰਹਿਣਗੇ, ਠੀਕ ਆ। ਆਹ ਦੇਖੋ, ਬਾਕੀ ਸਪੇਸ ਗੈਪ ਅਗਲੇ ਨਾਲ ਪਿਛਲੇ ਨਾਲ ਪਿਛਲਾ ਥਣ ਬਿਲਕੁਲ ਬਰਾਬਰ।
ਬਿਲਕੁਲ ਜੀ।
ਸੋ ਚਵਾਈ ਦੀ ਤੁਸੀਂ ਚੰਗੀ ਉਮੀਦ ਕਰ ਸਕਦੇ ਜੇ ਇਹੋ ਜਿਹੇ ਥਣ ਤੋਂ। ਬਾਕੀ ਝੋਟੀ ਸੋਹਣੇ ਕੱਦ ਕਾਠ ਦੇ ਵਿੱਚ ਆ। ਸੈਕਿੰਡ ਨੰਬਰ ਤੇ ਭਾਜੀ ਪ੍ਰਗਟ ਇਧਰਲੇ ਪਾਸੇ ਆਪਣੇ ਕੋਲ ਖੜੀ ਹੈ, ਦੂਜੇ ਨੰਬਰ ਤੇ ਆ ਝੋਟੀ, ਇਹਦਾ ਕੀ ਵੇਰਵਾ ਜੇ?
ਹਾਂਜੀ ਦੂਜੇ ਸੂਏ ਝੋਟੀ ਕਿ ਸੂਣਾ ਹੈ ਜੀ, ਇਹ ਗੱਭਣ ਆ ਤੇ ਦਸ ਦਿਨ ਲੈਂਦੀ ਆ।
ਹਾਂ, ਦਸ ਕੁ ਦਿਨ ਹਜੇ ਬਾਕੀ ਆ।
ਹਾਂਜੀ ਦਸ ਦਿਨ ਬਾਕੀ ਆ।
ਠੀਕ ਹੈ ਜੀ।
ਹਾਂਜੀ
ਲਓ ਵੀ ਦੂਜਾ ਸੂਆ ਦੋ ਸੌ ਝੋਟੀ ਤੁਹਾਡੇ ਸਾਹਮਣੇ ਪੇਸ਼ ਕਰ ਦਾਂਗੇ। ਸਿੰਗੀ ਸੁੰਗੀ, ਹਾਈਟ ਕੱਦ ਕਰਮ ਵਾਲੀ ਨੂੰ ਇਹਨੂੰ ਵੀ ਚੰਗਾ ਚੋਖਾ ਹੀ ਆ, ਸੋਹਣੀ ਹਾਈਟ ਲੈਂਥ ਦੇ ਵਿੱਚ ਆ। ਦਿਨ ਹੀ ਦੇਣਾ ਜਿਹੜੇ ਦਸ ਕੁ ਹਜੇ ਖੜਦੀ ਆ, ਠੀਕ ਆ ਜੀ।
ਹਾਂਜੀ ਬਿਲਕੁਲ
ਸੋ ਦਸ ਕੁ ਦਿਨ ਹਜੇ ਤੇ ਬਾਕੀ ਆ। ਇਧਰਲੇ ਪਾਸੇ ਜੇਕਰ ਵਿਖਾਈਏ ਤੁਹਾਨੂੰ ਤੇ ਫੇਸ ਤੁਸੀਂ ਵੇਖੋਗੇ ਗੋਲ ਸਿੰਗ, ਬਿਲਕੁਲ ਪਤਲੇ ਪੂਣੀਆਂ ਵਰਗੇ ਥਣ, ਭਾਰਾ ਢਾਂਚਾ, ਸਰੀਰਕ ਬਣਤਰ ਬਹੁਤ ਚੰਗੀ ਆ। ਸੋ ਪਸੰਦ ਆਊਗੀ ਵੀਰਾਂ ਨੂੰ, ਇਹ ਵੀ ਆਪਾਂ ਤੁਹਾਨੂੰ ਖੋਲ ਕੇ ਤੋੜ ਕੇ ਇੱਕ ਵਾਰੀ ਦਿਖਾ ਦਿੰਦੇ ਆ।
ਬਿਲਕੁਲ ਜੀ ਬਿਲਕੁਲ।
ਅੱਠ ਤੋਂ ਦਸ ਕੁ ਦਿਨ ਦਾ ਅਜੇ ਸਮਾਂ ਬਾਕੀ ਆ। ਬਾਕੀ ਝੋਟੀ ਸਾਰੀ ਖਰੀ ਆ ਕਰਮ ਵਾਲੀ, ਓਨੀ ਤੁਸੀਂ ਵੇਖੋ ਗਾਂਹ ਤੇ ਓਨੀ ਪਛਾਣ ਬਣ ਕੇ ਤਿਆਰ ਹੋਊਗੀ।
ਹਾਂਜੀ
ਆਹ ਦੇਖੋ, ਕਰੋ ਚੈੱਕ, ਠੀਕ ਆ। ਬਾਕੀ ਡਿਜ਼ਾਈਨ ਡਿਜ਼ੂਨ ਚੱਡੇ ਲੇਵੇ ਦਾ ਚੰਗਾ ਬਣਾ ਰਹੀ ਆ, ਅੱਠਾਂ ਸੱਤਾਂ ਦਿਨਾਂ ਦੇ ਵਿੱਚ ਸੋਹਣੀ ਤਿਆਰੀ ਕਰੂਗੀ, ਠੀਕ ਆ ਜੀ। ਬਾਕੀ ਮੇਰਾ ਭਰਾ ਸਾਰੇ ਪਾਰਖੂ ਭਰਾ ਵੇਖਦੇ ਆ, ਸਾਰੀ ਚੀਜ਼ ਦਾ ਪਤਾ ਲੱਗ ਜਾਂਦਾ। ਆਹ ਦੇਖੋ, ਆਹ ਦੇਖੋ,
ਜੀ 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 ਜੀ।
ਲਓ ਵੀ ਕਰੋ ਚੈੱਕ, ਠੀਕ ਆ ਜੀ। ਸੋ ਦੱਖ ਦੁੱਖ ਬਹੁਤ ਸੋਹਣੀ ਥੱਲੇ ਦੇ ਰਹੀ ਆ, ਪੰਜਾਂ ਸੱਤਾਂ ਅੱਠਾਂ ਦਸਾਂ ਦਿਨਾਂ ਦੇ ਵਿੱਚ ਚੰਗੀ ਤਿਆਰੀ ਕਰੂਗੀ, ਠੀਕ ਆ। ਚੱਡੇ ਲੇਵੇ ਦੀ ਭਾਂਡੇ ਦੀ ਪੂਰੀ ਖਬਰਦਾਰ ਆ, ਸਿੰਗ ਛੋਟਾ ਕੱਦ ਵੱਡਾ, ਠੀਕ ਆ। ਕੋਈ ਵੀ ਸੱਜਣ ਸੌਦਾ ਕਰਦਾ, ਹਾਈਟ ਕੱਦ ਸੋਹਣਾ ਝੋਟੀ ਦਾ, ਵੱਡੀਆਂ ਮੱਝਾਂ ਝੋਟੀਆਂ ਚਾਹੁੰਦੀ ਆ।
ਹਾਂਜੀ ਹਾਂਜੀ।
ਇਹ ਵੀਰ ਪ੍ਰਗਟ ਕੀ ਮੁੱਲ ਕੀ ਡਿਮਾਂਡ ਕਰਦੇ ਆ?
ਇਹਦਾ ਭਾਜੀ ਇੱਕ ਤੇਰਾਂ ਦੀ ਹਾਂ ਨਾ, ਇਹਦੇ ਵਿੱਚੋਂ ਕੋਈ ਛੋੜ ਖਪਤਾ ਹੋਊ ਪੰਜ ਸੌ ਹਜ਼ਾਰ ਬਸ।
ਇੱਕ ਤੇਰਾਂ ਦੀ ਵੀ ਪੰਜ ਸੌ ਹਜ਼ਾਰ ਛੋੜ ਛੱਪਾ ਇੱਕ ਤੇਰਾਂ ਚੋਂ, ਮਤਲਬ ਇੱਕ ਬਾਰਾਂ ਦੀ ਦਊ ਆ ਤੁਸੀਂ।
ਹਾਂਜੀ ਹਾਂਜੀ ਹਾਂਜੀ, ਇੱਕ ਤੇਰਾਂ ਚੋਂ ਇੱਕ ਬਾਰਾਂ ਹੀ ਦਿਆਂਗੇ। ਹਾਂਜੀ,
ਲਓ ਵੀ ਇੱਕ ਲੱਖ ਬਾਰਾਂ ਹਜ਼ਾਰ ਦੀ ਦੋ ਸੌ ਵੀਰਾਂ ਦਾ ਵੀ ਇਹ ਝੋਟੀ ਆਪਾਂ ਦੇਣੀ ਆ। ਬਾਕੀ ਮਾਲ ਮੇਰਾ ਭਰਾ ਨਾਲ ਦੀ ਨਾਲ ਤੁਸੀਂ ਵੇਖੀ ਜਾ ਰਹੇ ਜੇ, ਝੋਟੀਆਂ ਖਰੀਆਂ ਨੇ ਪੂਰੀਆਂ, ਠੀਕ ਹੈ ਜੀ। ਥੱਲੇ ਭਾਂਡੇ ਦੀਆਂ ਸਾਫ ਸੁਥਰੀਆਂ ਨੇ, ਸੋ ਟਿੱਪ ਕੇ ਤਸੱਲੀ ਕਰ ਲਿਓ। ਬਾਕੀ ਪਿੱਛੇ ਭਾਰ ਦੀ ਮੁਸ਼ਕਲ ਤੇ ਨਹੀਂ ਕੋਈ,
ਕੋਈ ਜੀ ਗਰੰਟੀ ਫੁੱਲ ਹੋਊਗੀ।
ਠੀਕ ਹੈ ਬਈ।
ਹਾਂਜੀ
ਲਓ ਵੀ ਪਿੱਛੇ ਭਾਰ ਦੀ ਕੋਈ ਦੋਸਤੋ ਮੁਸ਼ਕਲ ਨਹੀਂ ਗੀ, ਪੂਰੀ ਗਰੰਟੀ ਤਸੱਲੀ ਆ। ਉਹ ਭਰਾਵਾਂ ਲਈ ਜਿਹੜੇ ਕਈ ਵਾਰਾਂ ਦੂਰ ਨੇੜਿਓਂ ਆਨਲਾਈਨ ਸੌਦਾ ਕਰ ਪੈਂਦੇ ਆ, ਇੱਥੇ ਆਣ ਕੇ ਆਪਦੀ ਜਿੱਦਾਂ ਮਰਜ਼ੀ ਟਿੱਪ ਕੇ ਤਸੱਲੀ ਕਰ ਲਿਆ ਜੇ।
ਬਿਲਕੁਲ ਜੀ, ਬਿਲਕੁਲ
ਇੱਕ ਲੱਖ ਬਾਰਾਂ ਹਜ਼ਾਰ ਦੀ।
ਬਿਲਕੁਲ ਜੀ।
ਇੱਧਰ ਭਾਜੀ ਤੀਜੇ ਨੰਬਰ ਤੇ ਆਪਣੇ ਕੋਲ ਇੱਕ ਆਹ ਝੋਟੀ ਆ ਜਾਂਦੀ ਆ, ਇਹ ਵੀ ਸੂਬਿਆਂ ਦੇ ਵਿੱਚ ਦੂਜੇ ਦੀ ਕਰਦੀ ਆ, ਇਹ ਵੀ ਗੱਭਣ ਹੀ ਆ ਵੀਰ।
ਹਾਂਜੀ, ਦੂਜੇ ਸੂਏ ਸੂਣਾ ਜੀ ਅਰਕੇ ਨੇ। ਹਾਂਜੀ, ਗੱਭਣ ਆ ਬਸ ਪੰਜ ਭਾਦਰੋਂ ਇਹਦੇ ਦਿਨ ਪੂਰੇ ਜੀ।
ਆ ਮਹੀਨਾ ਚੜ੍ਹ ਚੱਲਿਆ ਜਿਹੜਾ, ਬਿਲਕੁਲ।
ਹਾਂਜੀ, ਮਹੀਨਾ ਚੜ੍ਹ ਚੱਲਿਆ।
ਲਓ ਵੀ ਪੰਜ ਭਾਦਰੋਂ ਨੂੰ ਦਿਨ ਦੇ ਪੂਰੇ ਆ ਕਰਮਾਂ ਵਾਲੀ ਦੇ।
ਹਾਂਜੀ
ਸੋ ਦੇਸੀ ਮਹੀਨਾ ਵੀਰ ਨੇ ਤੁਹਾਨੂੰ ਦੱਸ ਹੀ ਦਿੱਤਾ, ਦਿਨ ਲੈਂਦੀ ਆ, ਕਿਉਂਕਿ ਸੰਗਰਾਂਦ ਜਿਹੜੀ ਆ ਮੈਨੂੰ ਲੱਗਦਾ ਕੱਲ ਪਰਸੋਂ ਕੱਲ ਸੰਗਰਾਂਦ ਹੀ ਆ ਜੀ, ਕੱਲ ਸੰਗਰਾਂਦ ਦਾ ਦਿਹਾੜਾ, ਠੀਕ ਆ ਜੀ।
ਹਾਂ ਹਾਂਜੀ ਹਾਂਜੀ, ਕੱਲ੍ਹ ਸੰਗਰਾਂਦ ਨੇ।
ਤੇ ਪੰਜ ਛੇਆਂ ਪੰਜਾਂ ਛੇਆਂ ਦਿਨਾਂ ਚ ਆਈ ਖਲੋਤੀ ਆ। ਸਿੰਗ ਛੋਟਾ, ਜਿੱਦਾਂ ਆਪਾਂ ਨਾਰਮਲੀ ਗੱਲ ਕਰਦੇ ਨੇ ਵੀ ਬਿਲਕੁਲ ਖੁੱਤੀ ਵਾਲਾ ਸਿੰਗ ਲੱਗਾ, ਛੋਟਾ ਸਿੰਗ ਆ, ਬਰੀਕ ਮੱਥੇ ਤੁਸੀਂ ਵੇਖੋਗੇ ਮਾੜਾ ਜਿਹਾ ਫੁੱਲ ਆ। ਇਧਰੋਂ ਤੁਹਾਨੂੰ ਵਿਖਾਈਏ ਲੇਵੇ ਦੀ ਬਣਤਰ, ਕਬੈਣੀ ਵਾਲੇ ਪਾਸਿਓਂ ਦਿਖਾ ਰਹੇ ਆ। ਬਾਕੀ ਮੇਰਾ ਭਰਾ ਮਾਰੋ ਝਾਤ ਆ, ਠੀਕ ਆ ਜੀ। ਗੁੱਲ ਗੱਲ ਬਹੁਤ ਸੋਹਣਾ ਕਾਇਮ ਆ, ਅੱਗੋਂ ਬਿਲਕੁਲ ਤੁਹਾਨੂੰ ਤੋਂ ਸਟਾਰਟ ਹੋ ਕੇ ਤੇ ਜਿਹਨੂੰ ਆਪਾਂ ਕਹਿੰਦੇ ਬਿਲਕੁਲ ਸੂ ਤੱਕ ਲੇਵਾ ਬਣਾਊਗੀ, ਠੀਕ ਆ ਜੀ। ਲੇਵੇ ਦੀ ਬਣਤਰ ਹੀ ਥੋੜੀ ਜਿਹੀ ਇਸ ਤਰ੍ਹਾਂ ਦੀ ਆ, ਉਨੀ ਗਾਂਹ ਤੇ ਉਨੀ ਪਿਛਾਂਹ ਬਣ ਕੇ ਤਿਆਰ ਹੋਊਗੀ। ਸੋ ਕਈ ਮੱਝਾਂ ਦੀ ਫਿਤਰਤ ਵੀ ਇਹੋ ਜਿਹੀ ਆ ਵੀ ਕਈ ਵਾਰ ਪਸ਼ੂ ਦੋ ਚਾਰ ਪੰਜਾਂ ਸੱਤਾਂ ਦਸਾਂ ਦਿਨਾਂ ਦੇ ਵਿੱਚ ਕਾਫੀ ਚੰਗੀ ਤਿਆਰੀ ਕਰ ਲੈਂਦੇ ਆ। ਥੋੜਾ ਜਿਹਾ ਐਨੂੰ ਹਿੱਕਦੇ ਆ ਜੀ ਮਾੜਾ ਜਿਹਾ, ਆਹ ਦੇਖੋ, ਕਰੋ ਚੈੱਕ ਜੀ। ਬਾਕੀ ਵਜਨ ਵਟਾ ਤੁਸੀਂ ਸਾਹਮਣੇ ਚੈੱਕ ਕਰੋ, ਵਜਨ ਲੋਡ ਪੂਰਾ, ਠੀਕ ਆ ਜੀ, ਵਜਨ ਲੋਡ ਪੂਰਾ।
ਤੇ ਚਲੋ ਫਿਰ ਪ੍ਰਗਟ ਤੁਸੀਂ ਆਪਣੀ ਤਸੱਲੀ ਕਰਕੇ ਲੈ ਕੇ ਆਂਦੀ ਆ, ਟਿੱਪਣ ਟੁੱਪਣ ਐਨ ਪੋਲੀ ਵਰੀ ਪੂਰੀ
ਹਾਂਜੀ, ਬਿਲਕੁਲ ਜੀ, ਬਿਲਕੁਲ, ਬਹੁਤ ਵਧੀਆ। ਚੀਪੇ ਦੇ ਵਿੱਚ ਅਜੇ ਅਜੇ ਪੰਜ ਸੱਤ ਦਿਨ ਲੈ ਜੂਗੀ ਝੋਟੀ, ਬਹੁਤ ਸੋਹਣੀ ਬਣੂਗੀ।
ਤੇ ਆ ਚ ਆਉਂਦਾ ਚੇਪਾ ਮਖਿਆਲ ਹੀ ਅਜੇ ਫਿਰ ਹਨਾ।
ਹਾਂਜੀ, ਚੀਪਾ ਆਉਂਦੇ। ਹਾਂਜੀ ਹਾਂਜੀ।
ਠੀਕ ਹੈ ਜੀ। ਲਓ ਵੀ ਬਹੁਤ ਸੋਹਣੀ ਹੈ। ਬਾਕੀ ਵਜਨ ਵੇਟ ਤੁਸੀਂ ਇੱਥੋਂ ਇੱਕ ਆਈਡੀਆ ਲਾ ਲਿਆ ਜੇ ਪੂਰੀ ਸਕਰੀਨ ਦੇ ਵਿੱਚ ਦੋਸਤੋ ਤੁਸੀਂ ਜਿਹੜੀ ਇਹ ਮੱਝ ਦੇਖ ਰਹੇ ਜੇ, ਝੋਟੀ ਦੇਖ ਰਹੇ ਜੇ, ਪਲੀ ਸੰਭੀ ਹੈਵੀ ਬਾਡੀ weight। ਇੱਧਰ ਬਹਿਣੀ ਵਾਲੇ ਪਾਸੇ ਵੀ ਤੁਹਾਨੂੰ ਆਪਾਂ ਦਿਖਾ ਦਈਏ ਇੱਕ ਵਾਰੀ, ਉਸ ਤੋਂ ਬਾਅਦ ਖੋਲ ਕੇ ਤੋੜ ਕੇ ਦਿਖਾਵਾਂਗੇ। ਇੱਧਰ ਮਾਰੋ ਝਾਤ। ਠੀਕ ਹੈ ਜੀ। ਲੈ ਵੀਰੇ ਖੋਲ ਦੇ ਤੋੜ ਦੇ ਮਾੜਾ ਜਿਹਾ ਇਹਨੂੰ ਬਾਹਰ ਕੱਢ ਕੇ ਤੋੜ ਦਿੰਦੇ। ਠੀਕ ਹੈ ਜੀ। ਬਾਕੀ ਦੂਜੇ ਦੂਜੇ ਸੂਬੇ ਝੋਟੀਆਂ ਨੇ, ਝੋਟੀਆਂ ਵੀ ਖਰੀਆਂ ਨੇ ਮੇਰੇ ਭਰਾਵੋ। ਕਿਸੇ ਨੇ ਚਲੋ ਦੋ ਪਾਉਣੀਆਂ ਨੇ ਫਾਰਮ ਦੇ ਵਿੱਚ, ਕਿਸੇ ਨੇ ਚਾਰ ਪਾਉਣੀਆਂ ਨੇ, ਕਿਸੇ ਨੇ ਇੱਕ ਪਾਉਣੀ ਆ। ਬਿਲਕੁਲ ਤੁਸੀਂ ਖਰੀਦਦਾਰੀ ਕਰ ਲਿਆ ਤੇ ਸਾਫ ਸੁਥਰੇ ਜਾਨਵਰ ਆ। ਆਹ ਦੇਖੋ ਜੀ, ਤੋਰਾ ਤਾਰਾ ਕਰੋ ਚੈੱਕ ਕਰਮ ਵਾਲੀ ਦਾ, ਬਿਲਕੁਲ ਭਲਵਾਨਾਂ ਵਰਗੀ ਚਾਲ ਆ। ਕਿਉਂ ਜੰਪ ਵੀ ਬਹੁਤ ਜ਼ਿਆਦਾ ਇਸ ਝੋਟੀ ਨੂੰ। ਥੋੜਾ ਜਿਹਾ ਅੱਗੋਂ ਮੋੜ ਦਿਓ ਵੀਰੇ, ਅੱਗੋਂ ਮੋੜ ਦਿਓ ਜੀ। ਹਾਂ ਅੱਗੋਂ ਘੁਮਾ ਲਿਓ ਜੀ, ਦੋ ਕਦਮ ਅੱਗੋਂ ਘੁਮਾਇਓ। ਆਹ ਦੇਖੋ, ਹਾਂ ਮੋੜ ਲਓ। ਆਹ ਦੇਖੋ ਜੀ। ਸੋ ਵਜਨ ਵਜੂਦ ਬਹੁਤ ਆ, ਠੀਕ ਆ ਜੀ, ਵਜਨ ਲੋਡ ਪੂਰਾ ਕਰਮ ਵਾਲੀ ਨੂੰ। ਸੋ ਚੰਗੀ ਸੇਵਾ ਜਿਹੜੇ ਭਰਾ ਨੇ ਕੀਤੀ ਹੈ, ਜਿੱਥੋਂ ਪਿੱਛੋਂ ਆਈ ਆ, ਠੀਕ ਆ ਜੀ, ਝਲਕਾ ਮਾਰ ਕੇ ਦਿਖਾਈ ਦੇ ਰਹੀ ਆ ਤੇ ਚੰਗੀ ਪਾਲਣਾ ਪੋਸ਼ਣਾ ਦੇ ਵਿੱਚੋਂ ਕਰਮ ਵਾਲੀ ਨਿਕਲੀ ਆ, ਚੰਗੀ ਕੇਅਰ ਦੇ ਵਿੱਚੋਂ ਆਈ ਆ। ਬਾਕੀ ਦੋ ਚੋਂ ਪੰਜਾਂ ਦਿਨਾਂ ਦੇ ਵਿੱਚੋਂ ਚੰਗੀ ਤਿਆਰੀ ਕਰ ਜਾਊਗੀ। ਹਾਂ ਲੈ ਚਲੋ ਜੀ, ਲੈ ਵੀ ਵੀਰ ਪ੍ਰਗਟ, ਕੀ ਡਿਮਾਂਡ ਕੀ ਮੁੱਲ ਕਰਤੀ ਫਿਰ ਇਹਦੀ?
ਇਹ ਰਾਜ ਭਾਜੀ ਇੱਕ ਪੈਂਤੀ ਦੀ ਹਾਂ ਨਾ।
ਇੱਕ ਪੈਂਤੀ ਦੀ।
ਹਾਂਜੀ,
ਹੁਣ ਐ ਗੱਲ ਐ ਆ ਵੀ ਐ ਨੂੰ ਤੁਰੇ ਆਉਂਦੇ ਆ ਤੇ ਮੁੱਲ ਉਵੇਂ ਵਧੀ ਜਾਂਦੇ ਆ, ਇੱਧਰ ਇੱਧਰ ਨੂੰ ਸਭ ਘਟਣੇ ਚਾਹੀਦੇ ਆ। ਹੈ ਠੀਕ ਆ।
ਫਿਰ ਘਟਾ ਦਿਆਂਗੇ ਅੱਗੇ ਜੀ।
ਲਓ ਵੀ ਇੱਕ ਪੈਂਤੀ ਦੀ ਵੀਰ ਜਾਇਜ਼ ਕਰਕੇ ਕੋਈ ਹੋਰ ਮਾਨਤਾਨ ਕਰਕੇ ਦੇ ਦਈਏ।
ਹਾਂਜੀ, ਇਹਦੇ ਵਿੱਚੋਂ ਦੋ ਹਜ਼ਾਰ ਰੁਪਏ ਛੱਡਾਂਗੇ ਜੀ ਆਪਾਂ।
ਬੜੇ ਚਿਰ ਬਾਅਦ ਆਪਣੀ ਵੀਡੀਓ ਬਣਦੀ ਪਈ ਅੱਜ।
ਹਾਂਜੀ
ਤੇ ਇੱਕ ਤੇਤੀ ਦੀ
ਹਾਂਜੀ, ਦੋ ਬੱਤੀ ਦੀ ਦੇ ਦਿਆਂਗੇ।
ਮੈਂ ਤਾਂ ਵੀ ਤੀਹ ਵਜੇ ਪ੍ਰੇਮ ਮੁਹੱਬਤ ਨਾਲ ਅੰਦਰ ਕਰ ਦਈਏ, ਕਰ ਦਿਓ ਆ ਕਰਕੇ ਮਾਨਤਾਨ ਦੇ ਦਈਏ ਕਿ ਲਓ ਵੀ ਇੱਕ ਤੀਹ ਦੇ ਅੰਦਰ ਬਾਹਰ ਵੀਰਾਂ ਦਾ ਵੀ ਕਰ ਦਿਆਂਗੇ, ਉਹ ਤੁਸੀਂ ਫੋਨ ਲਾ ਲਿਓ ਜੀ।
ਕੋਈ ਨਹੀਂ, ਦੇ ਦਿਆਂਗੇ ਜੀ, ਦੇ ਦਿਆਂਗੇ। ਠੀਕ ਹੈ ਜੀ, ਠੀਕ ਹੈ, ਦੇ ਦਿਆਂਗੇ।
ਠੀਕ ਆ ਜੀ, ਕਿੱਥੋਂ ਤੱਕ ਤੁਹਾਡੇ ਵੀਰ ਗੱਲ ਮੰਨਦਾ, ਵਿੱਚੋਂ ਕੋਈ ਗੁੰਜਾਇਸ਼ ਹੈਗੀ ਹੈ ਇੱਕ ਤੀਹ ਦੇ ਵਿੱਚੋਂ ਉਹ ਕੱਢ ਦਿੱਤੀ ਜਾਊਗੀ ਮੇਰੇ ਭਰਾਵਾਂ ਦੀ। ਠੀਕ ਹੈ ਜੀ। ਝੋਟੀ ਵੇਖ ਲਈ ਆ, ਫੁੱਲ ਵਜਨ ਵੇਟ ਆ, ਬਾਕੀ ਕਿਸੇ ਪਾਸੇ ਨਹੀਂ ਖੁੰਜੀ ਕਰਮਾਂ ਦੀ।
ਬਿਲਕੁਲ ਜੀ,
ਠੀਕ ਆ। ਸੋ ਚੰਗਾ ਪਸ਼ੂ ਤੁਹਾਨੂੰ ਮਾਰ ਲਿਓ ਸੁਪਤਾ।
ਬਿਲਕੁਲ ਜੀ।
ਇਧਰਲੇ ਪਾਸੇ ਭਾਜੀ ਆਪਣੇ ਕੋਲ ਬੱਲੀ ਇੱਕ ਆ ਮੱਝ ਆ ਗਈ ਆ, ਇਹਦਾ ਸੂਆ ਇਹ ਸੂਈ ਏ, ਪਹਿਲਾ ਸੂਆ ਝੋਟੀ ਸੂਈ ਆ।
ਇਹ ਪਹਿਲਾ ਸੂਆ ਜੀ ਇਹਦਾ, ਪਹਿਲਾ ਸੂਆ ਜੀ, ਦਸ ਲੀਟਰ ਦੁੱਧ ਮਿ- ਮਿੰਤੀ ਵਾਲਾ।
ਠੀਕ ਹੈ ਜੀ।
ਹਾਂਜੀ,
ਤੇ ਬੱਚਾ ਮਗਰ ਇਹਦੇ ਮਗਰ ਕੱਟਾ।
ਬੱਚਾ ਕੱਟਾ ਜੀ ਮਗਰ।
ਲਓ ਜੀ, ਆਹ ਮਗਰ ਕੱਟਾ ਆ ਗਿਆ ਹੈ, ਦਸਾਂ ਦਿਨਾਂ ਦਾ ਇਹ ਕੱਟਾ ਵੈਸੇ ਹੈ ਵੀ ਇਹ ਦਸਾਂ ਦਿਨਾਂ ਦਾ।
ਹਾਂਜੀ, ਦਸ ਦਿਨ ਦਸ ਦਿਨ ਦਾ ਦਸ ਦਿਨ ਦਾ ਸੂਆ ਜੀ, ਦਸ ਦਿਨ ਦਾ ਸੂਆ। ਹਾਂਜੀ ਹਾਂਜੀ
ਬਾਕੀ ਵੇਖ ਕੇ ਸਾਰੇ ਭਰਾਵਾਂ ਨੇ ਤੁਸੀਂ ਜੱਜ ਕਰ ਹੀ ਲੈਣਾ। ਕੂਲਾ ਬੱਚਾ, ਦਸਾਂ ਦਿਨਾਂ ਦਾ ਮਗਰ ਕੱਟਾ। ਠੀਕ ਹੈ ਜੀ। ਸੋ ਕੱਟਾ ਮੇਰਾ ਭਰਾ ਵੇਖੋ, ਬਹੁਤ ਸੋਹਣੀਆਂ ਚੰਗੀਆਂ ਨਿਸ਼ਾਨੀਆਂ ਦੇ ਵਿੱਚ ਕੱਟਾ। ਚਲੋ ਕਿਸੇ ਵੀਰ ਦਾ ਸ਼ੌਂਕ ਹੁੰਦਾ ਵੀ ਚੰਗਾ ਮਾਲੀ ਤਿਆਰ ਕਰਾਂਗੇ।
ਬਹੁਤ ਖੂਬਸੂਰਤ ਮਗਰ ਕੱਟਾ। ਇਸ ਝੋਟੀ ਦੀ ਭਾਜੀ ਗੱਲ ਕਰੀਏ ਤੇ ਦਸਾਂ ਦਿਨਾਂ ਦੇ ਦੌਰਾਨ ਹੁਣ ਮੌਕੇ ਤੇ ਕਿੰਨਾ ਦੁੱਧ? ਦਸ ਕਿਲੋ ਹੀ ਆ।
ਦਸ ਲੀਟਰ ਦੁੱਧ ਜੀ ਦੋ ਟਾਈਮ ਚਵਾ ਕੇ ਦਿਆਂਗੇ।
ਠੀਕ ਆ।
ਹਾਂਜੀ, ਚਵਾਈ ਜੀ ਇੱਕ ਨੰਬਰ ਆ, ਜੇ ਕੋਈ ਗਰੰਟੀ ਵੀਰ ਮੰਗੂ ਤਾਂ ਗਰੰਟੀ ਵੀ ਦਿਆਂਗੇ।
ਚਵਾਈ ਚੁਬੀ ਦੀ ਬਿਲਕੁਲ ਪੱਕੀ ਆ।
ਬਿਲਕੁਲ ਜੀ,
ਵੀ ਕਈ ਵਾਰ ਹੁੰਦਾ ਨਾ ਵੀ ਆਪਣੇ ਸੱਜਣ ਦੀ ਆਨਲਾਈਨ ਸੌਦਾ ਕਰ ਲੈਂਦੇ ਆ ਤੇ ਅੱਖਾਂ ਬੰਦ ਕਰਕੇ।
ਮੈਂ ਨਾ ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਠੀਕ ਆ।
ਹਾਂਜੀ, ਜੇ ਕੋਈ ਫਾਲਟ ਹੋਊ ਤਾਂ ਕਿਰਾਇਆ ਦੇ ਕੇ ਵਾਪਸ ਲਿਆਵਾਂਗੇ।
ਆ ਲਓ ਵੀ ਇੱਥੋਂ ਤੱਕ ਵੀ ਗਰੰਟੀ ਤਸੱਲੀ ਆ, ਕਿਉਂਕਿ ਬਹੁਤੇ ਆਪਣੇ ਸੱਜਣ ਵੀਰ ਆ, ਕਈ ਨਹੀਂ ਆ ਜਾ ਸਕਦੇ।
ਹਾਂਜੀ
ਆਪਾਂ ਹਜ਼ਾਰਾਂ ਵਾਰੀ ਕਹਿ ਦਿੰਦੇ ਆ ਵੀ ਇੱਥੇ ਆਣ ਕੇ ਤਸੱਲੀ ਕਰੋ, ਫਿਰ ਵੀ ਉਹਨਾਂ ਦਾ ਇਰਾਦਾ ਬਣ ਜਾਂਦਾ ਵੀ ਚਲੋ ਭਾਜੀ ਕੋਈ ਅੱਗੇ ਗਰੰਟੀ ਦੇ ਰਿਹਾ, ਓਨਰ ਮਾਲਕ ਜਾਂ ਵਪਾਰੀ ਭਰਾ ਤਸੱਲੀ ਦੇ ਰਿਹਾ ਤੇ ਖਰੀਦ ਲਈਏ।
ਹਾਂਜੀ,
ਉਹ ਵੀਰਾਂ ਦਾ ਵੀ ਆਪਾਂ ਕਿਰਾਇਆ ਭਾੜਾ ਦੇ ਦਿਆਂਗੇ ਪਸ਼ੂ ਦੇ ਵਿੱਚ ਕੋਈ ਡਿਫੈਕਟ ਹੋਇਆ ਤੇ। ਬਾਕੀ ਮੇਰੇ ਭਰਾਵੋ ਚੱਡੇ ਲੇਵੇ ਦੀ ਤੁਸੀਂ ਬਣਤਰ ਵੇਖ ਸਕਦੇ ਜੇ, ਪਲੂਣ ਕੱਟੀ ਆ, ਆਹ ਦੇਖੋ।
ਠੰਡੀ ਧੀਰੀ ਜਿਸ ਤਰ੍ਹਾਂ ਮਰਜ਼ੀ ਕੋਈ ਬਹਿ ਕੇ ਚੋਵੇ, ਪਹਿਲੇ ਨਾਲੇ ਲੱਛਣ ਨਹੀਂ ਹੈਗੇ।
ਹਾਂ ਲਓ ਜੀ ਕਰੋ ਚੈੱਕ।
ਹਾਂਜੀ
ਸੋ ਚੱਡੇ ਦੀ ਬਣਤਰ ਵੇਖੋ ਮੇਰਾ ਭਰਾ, ਠੀਕ ਆ ਜੀ। ਵੇਨ ਸੂਨਸ ਲੇਵੇ ਦੇ ਉੱਪਰ ਮੁੱਠੀ ਮੁੱਠੀ ਥਾਣ ਨੋਕ ਵਾਲਾ, ਠੀਕ ਆ। ਮਗਰ ਕੱਟਾ, ਚਲੋ ਉਹ ਵੀ ਜਾਨਵਰ ਚੰਗਾ। ਕਿਸੇ ਭਰਾ ਨੇ ਤਕਰੀਬਨ ਇਹ ਜਿਹੜੇ ਵੀਰ ਨੇ ਝੋਟੀ ਕੱਟੀ ਖਰੀਦ ਲਈ ਤੇ ਕੱਟਾ ਮੇਰਾ ਭਰਾ ਕੋਈ ਸਾਲ ਕੋਈ ਸਾਂਭ ਕੇ, ਠੀਕ ਆ ਜੀ। ਅੱਜ ਕੱਲ ਕੱਟੇ ਵੀ ਪਿੱਛੇ ਨਹੀਂ ਰਹਿ ਗਏਗੇ, ਲੱਖ ਲੱਖ ਡੇਢ ਡੇਢ ਸਵਾ ਸਵਾ ਲੱਖ ਦੇ ਕਿਤੇ ਇਹੋ ਜਿਹੀਆਂ ਨਿਸ਼ਾਨੀਆਂ ਦੇ ਵਿੱਚ ਕਿਸੇ ਵੀਰ ਨੇ ਜਾਨਵਰ ਵੇਚਣਾ ਤੇ ਲੱਖ ਲੱਖ ਡੇਢ ਡੇਢ ਲੱਖ ਦਾ ਕੱਟਾ ਹੀ ਵਿਕਦਾ, ਠੀਕ ਆ। ਤੇ ਲਿਆਓ ਵੀਰ ਕੱਢ ਕੇ ਤੋੜ ਦੇ ਦਿਖਾ ਦੇ। ਦਸ ਕਿਲੋ ਦੁੱਧ ਦੋਸਤੋ ਇਸ ਝੋਟੀ ਦੇ ਥੱਲੇ ਆ ਹਾਜ਼ਰ, ਦਸਾਂ ਦਿਨਾਂ ਦੀ ਸੂਈ ਆ।
ਹਾਂਜੀ ਹਾਂਜੀ,
ਪਲੂਣ ਪਹਿਲਾ ਸੂਆ, ਬਿੱਲੀ ਮਣਕੀ ਅੱਖ, ਠੋਡੀ ਤੇ ਮਾੜਾ ਜਿਹਾ ਨਿਸ਼ਾਨ ਤੁਹਾਨੂੰ ਨਜ਼ਰ ਆਊਗਾ ਤੇ ਮਗਰਲੇ ਪੈਰ ਜਿਹੜੇ ਜਵਾਬ ਦੇ ਵਿੱਚ ਆ। ਆਹ ਦੇਖੋ ਇਹ ਨਿੱਗਰ ਲੇਵਾ ਬੰਦ ਲੇਵੇ ਦੀ ਆ, ਜਿਹਨੂੰ ਆਪਾਂ ਬਿਲਕੁਲ ਕਹਿ ਸਕਦੇ ਵੀ ਕੰਪੈਕਟ ਜਾਂ ਆਰਡਰ ਆ, ਨਿੱਗਰ ਲੇਵਾ, ਠੀਕ ਆ। ਸੋ ਦਸ ਕਿਲੋ ਦੁੱਧ ਵੀਰ ਦੱਸ ਰਿਹਾ, ਜਿੱਦਾਂ ਮਰਜ਼ੀ ਕੋਈ ਸੱਜਣ ਤਸੱਲੀ ਕਰ ਸਕਦਾ ਆਣ ਕੇ। ਆ ਲੈ, ਹਾਂ
ਹੱਥ ਰੱਖ ਉੱਤੇ ਹੱਥ ਰੱਖ ਸਕਦੇ।
ਲਓ ਜੀ ਤੋਰ ਲਓ। ਲੈ ਵੀ ਪ੍ਰਗਟ ਵੀਰ, ਕੀ ਮੁੱਲ ਹੈ, ਕਿੰਨੇ ਦੀ ਦੇਣੀ ਹੈ ਕੱਟੀ?
ਇਹ ਰਾਜ ਭਾਜੀ ਅਠਾਨਵੇਂ ਹਜ਼ਾਰ ਚੋਂ ਮਾਨਤਨ ਹੋਊਗਾ।
ਅਠਾਨਵੇਂ ਚੋਂ
ਹਾਂਜੀ, ਦੋ ਹਜ਼ਾਰ ਘੱਟ ਲੱਖ ਦੀ।
ਦੋ ਹਜ਼ਾਰ ਘੱਟ ਲੱਖ ਦੀ।
ਹਾਂਜੀ,
ਮਾਰਦੀ ਛਾਲ ਵੱਡੀ ਜਿਵੇਂ ਆਉਂਦੇ ਗੱਲ ਸੁਣੋ ਵੀ ਪਾੜੇ ਪੂੜੇ ਸਾਰੇ ਵੱਢ ਕੇ ਵਿੱਚੋਂ ਦੋ ਚਾਰ ਸੌ ਮਾਨ ਤਾਣ ਜਿਹੜੀ ਗੁੰਜਾਇਸ਼ ਹੈ।
ਕੋਈ ਨਹੀਂ, ਦੋ ਹਜ਼ਾਰ ਰੁਪਏ ਛੱਡ ਦਿਆਂ ਭਾਈ, ਦੋ ਹਜ਼ਾਰ ਰੁਪਏ ਛੱਡ ਦਿਆਂਗੇ।
ਛਿਆਨਵੇਂ ਦੀ।
ਹਾਂਜੀ, ਛਿਆਨਵੇਂ ਦੇ ਦਾਂਗੇ,
ਥੋੜਾ ਥੋੜਾ ਲਾਉਣ ਡਿਆ ਜੇ, ਐ ਹੌਲੀ ਹੌਲੀ ਜੇ ਲਾਉਣ ਡਿਆ ਜੇ।
ਪਚਾਨਵੇਂ ਦੇ ਦਾਂਗੇ, ਹੋਰ ਦੱਸੋ ਜੀ।
ਅੱਛਾ, ਲਓ ਵੀ ਇਹ ਪਚਾਨਵੇਂ ਹਜ਼ਾਰ ਦੇ ਵੀਰਾਂ ਦਾ ਦੇ ਦਿਆਂਗੇ। ਚਲੋ ਪਸ਼ੂ ਦੋਸਤੋ ਸਾਫ ਸੁਥਰਾ ਖਰੀਦੋ, ਜਿੱਥੋਂ ਵੀ ਕਿਸੇ ਵੀਰ ਨੇ ਖਰੀਦਣਾ, ਕੋਈ ਦੋ ਚਾਰ ਹਜ਼ਾਰ ਪੰਜ ਹਜ਼ਾਰ ਕੋਈ ਇੱਧਰ ਉੱਧਰ ਵੇਖ ਕੇ ਨਾ ਖਰੀਦਿਆ ਕਰੋ। ਕਈ ਵਾਰ ਸਾਫ ਪਸ਼ੂ ਆਪਾਂ ਛੱਡ ਦਿੰਦੇ ਆ ਵੀ ਦੋ ਚਾਰ ਪੰਜ ਹਜ਼ਾਰ ਵੀ ਹੋਰ ਪਾਸੇ ਵੇਖੀ ਆ, ਉੱਥੇ ਸਵੱਲੀ ਮਿਲ ਰਹੀ ਏ, ਇੱਥੇ ਕਿਤੇ ਪੰਜ ਹਜ਼ਾਰ ਪਸ਼ੂ ਮਹਿੰਗਾ ਮਿਲ ਰਿਹਾ। ਪਸ਼ੂ ਮੇਰਾ ਭਰਾ ਜਾਂਚ ਪਰਖ ਕਰਕੇ ਖਰੀਦੋ, ਕਿਤੇ ਨਾ ਕਿਤੇ ਦੋ ਚਾਰ ਹਜ਼ਾਰ ਪੰਜ ਹਜ਼ਾਰ ਵੱਧ ਖਰਚ ਲਓਗੇ, ਗਾਂ ਫਾਇਦੇ ਵਾਸਤੇ ਤੁਹਾਡੇ। ਝਾਲਰ ਵਾਲੀ ਏ, ਬਾਕੀ ਤੁਸੀਂ ਵੇਖੋਗੇ ਗਾਂ, ਠੀਕ ਆ ਜੀ, ਬਹੁ ਬੂ ਕਾਫੀ ਝਾਲਰ ਝੁੱਲਰ ਕਾਫੀ ਭਾਰੀ ਆ, ਠੀਕ ਆ ਜੀ। ਮੈਂ ਚੰਗੀ ਹੈ, ਝੋਟੀ ਚੰਗੀ ਹੈ, ਦੂਜੇ ਤੀਜੇ ਹੋਰ ਵੀ ਕਮਾਲਾਂ ਕਰੂਗੀ।
ਹਾਂਜੀ ਹਾਂਜੀ ਬਿਲਕੁਲ ਜੀ।
ਇੱਧਰ ਵੀਰ ਪ੍ਰਗਟ ਸਿੰਘ ਇੱਕ ਇੱਧਰਲੇ ਪਾਸੇ ਆ ਮੱਝ ਆਪਣੇ ਕੋਲ ਖੜੀ ਆ।
ਹਾਂਜੀ ਹਾਂਜੀ, ਇਹ ਤੀਜੇ ਦਿਨ ਦੀ ਸੂਈ ਆ ਜੀ ਤੇ ਅੱਠ ਲੀਟਰ ਬੋਲਾ ਹੋਊਗਾ ਹਾਜ਼ਰ।
ਠੀਕ ਹੈ ਜੀ, ਅੱਠ ਲੀਟਰ ਬੋਲਾ।
ਹਾਂਜੀ, ਤੀਜੇ ਦਿਨ ਦੀ ਸੂਈ ਏ।
ਚੱਡਾ ਚੁੱਡਾ ਕਰਮਾਂ ਵਾਲੀ ਦਾ ਮੈਨੂੰ ਤਾਂ ਐ ਵੀ ਜਿਵੇਂ ਪਾਕਿਸਤਾਨ ਵਾਲੀਆਂ ਮੱਝਾਂ ਦਾ ਹੁੰਦਾ ਹੈ।
ਹਾਂਜੀ ਹਾਂਜੀ, ਚੱਡੇ ਦੀ ਬਹੁਤ ਖੁੱਲੀ ਆ ਜੀ। ਇਹ ਕੱਟੀ ਮਗਰ ਜੇ, ਤੀਜਾ ਦਿਨ ਸੂਈ ਨੂੰ ਹੋਇਆ ਜੀ।
ਨਹੀਂ, ਭਾਂਡਾ ਭੁੰਡਾ ਬੜਾ ਖਬਰਦਾਰ ਆ। ਹਾਂ, ਤੀਜਾ ਹੀ ਰਹੇ ਨੇ ਅੱਜ, ਸੂਆ ਵੀ ਤੀਜਾ, ਮਗਰ ਕੱਟੀ ਆ।
ਹਾਂਜੀ, ਅੱਠ ਲੀਟਰ, ਹਾਂਜੀ ਅੱਠ ਲੀਟਰ ਬੋਲਾ ਹੋਊਗਾ ਜੀ।
ਅੱਠ ਲੀਟਰ ਦੋਸਤੋ ਬੋਲਾ ਹੀ ਆ, ਅਗਲੇ ਪਿਛਲੇ ਥਣਾਂ ਦੀ ਚੋਣ ਇਹਨੂੰ ਬਰਾਬਰ ਦੀ ਪੱਕੀ ਹੈ।
ਹਾਂ ਹਾਂਜੀ, ਬਿਲਕੁਲ ਬਿਲਕੁਲ ਓਕੇ ਜੀ।
ਲਓ ਵੀ ਬਿਲਕੁਲ ਚੋਣ ਚਵਾ ਇਹਨੂੰ ਜਿਹੜਾ ਕਰਮ ਵਾਲੀ ਨੂੰ ਲੱਗਾ, ਠੀਕ ਆ ਜੀ। ਵੈਸੇ ਇੱਥੇ ਆਣ ਕੇ ਜਿਹੜੇ ਭਰਾ ਨੇ ਚੋ ਲੈਣੀ ਆ, ਉਹਨੇ ਬਿਲਕੁਲ ਪਾਸ ਕਰ ਹੀ ਲੈਣੀ ਆ। ਲਿਆਓ ਵੀਰੇ ਖੋਲ ਦਿਆ ਜੀ। ਅੱਠ ਲੀਟਰ ਬੋਲੇ ਤੋਂ ਸਟਾਰਟਿੰਗ ਹੋਈ ਆ, ਅੱਜ ਤਿੰਨ ਦਿਨਾਂ ਦੀ ਸੂਈ ਆ ਤੇ ਤੀਜਾ ਹੀ ਸੂਆ, ਮਗਰ ਕੱਟੀ ਆ। ਚਲੋ ਇਹ ਵੀ ਵਾਧੇ ਵਾਲਾ ਕੰਮ ਆ, ਠੀਕ ਆ ਜੀ, ਕੱਟੀਆਂ ਮਗਰ ਨੇ। ਬਾਕੀ ਨੀਲੀ ਦੇ ਜਿਹੜਾ ਤੁਹਾਨੂੰ ਨੀਲੀ ਦੀ ਮੈਂ ਦਿਖਾਈ, ਉਹਦੇ ਮਗਰ ਮੇਲ ਕਾਫ ਆ ਕੱਲਾ, ਬਾਕੀ ਕੱਟੀਆਂ ਹੀ ਆ, ਠੀਕ ਆ। ਆਹ ਦੇਖੋ, ਆਹ ਦੇਖੋ ਜੀ। ਸੋ ਭਾਂਡਾ ਵੇਖੋ ਮੇਰਾ ਭਰਾ, ਠੀਕ ਆ ਜੀ, ਬਹੁਤ ਖੂਬਸੂਰਤ ਲੇਵਾ। ਕਈ ਵਾਰ ਆਪਾਂ ਵੱਡੇ ਵੱਡੇ ਪਸ਼ੂ ਖਰੀਦ ਲੈਂਦੇ ਆ, ਕਈ ਇਹੋ ਜਿਹੇ ਲੇਵੇ ਦੀ ਬਣਤਰ ਵੈਸੇ ਬੜੀ ਘੱਟ ਵੇਖਣ ਨੂੰ ਮਿਲਦੀ ਆ। ਸੋ ਸੋਹਣੀ ਬਣਤਰ ਆ ਲੇਵੇ ਦੀ। ਸੋ ਦੁੱਧ ਦੋਸਤੋ ਚਵਾਜੇ ਕਰਨ ਵਾਲੀ ਚੰਗਾ ਆਉਣ ਵਾਲੇ ਸਮੇਂ ਦੇ ਵਿੱਚ, ਚਲੋ ਸਮੇਂ ਤੇ ਡਿਪੈਂਡ ਆ, ਬਾਕੀ ਸੇਵਾ ਖੇਚਲ ਤੇ। ਇਸ ਵਕਤ ਬੋਲਾ ਹੀ ਬੋਲਾ ਜਿਹੜਾ ਇਹਦੇ ਥੱਲੇ ਕੋਈ ਅੱਠ ਕਿਲੋ ਆ, ਅੱਜ ਤਿੰਨਾਂ ਦਿਨਾਂ ਦੀ ਸੂਈ ਦੇ ਕੋਲ। ਆਹ ਦੇਖੋ ਜੀ, ਆਹ ਠੀਕ ਆ ਜੀ, ਲੈ ਚਲੋ, ਲੈ ਚਲੋ ਜੀ। ਲਓ ਜੀ, ਇਹਨੂੰ ਆਂਦੇ ਵੀ ਪਾਂਡੀ ਪਾਈ ਫਿਰਦੀ ਕਰਮਾਂ ਵਾਲੀ, ਬਹੁਤ ਵਧੀਆ ਚੰਗੀ ਆ, ਬਰੀਕ ਪਿੰਡੇ ਦੀ ਆ, ਪਤਲੇ ਪਿੰਡੇ ਦੀ ਆ, ਠੀਕ ਆ।
ਹਾਂਜੀ ਹਾਂਜੀ, ਬਿਲਕੁਲ, ਚੱਡੇ ਦੀ ਬਹੁਤ ਖੁੱਲੀ ਹੈ ਜੀ। ਹਾਂਜੀ ਹਾਂਜੀ,
ਲੈ ਵੀ ਵੀਰ ਪ੍ਰਗਟ, ਮੁੱਲ ਡਿਮਾਂਡ ਕੀ ਕਰਤੀ?
ਇਹ ਭਾਈ ਰਾਜ ਹੈ ਪਚਾਨਵੇਂ ਹਜ਼ਾਰ ਰੁਪਏ ਦੇ, ਇੱਕ ਹਜ਼ਾਰ ਰੁਪਈਆ ਆਪਾਂ ਛੋੜ ਕਰਨੀ ਹੈ।
ਚੁਰਾਨਵੇਂ ਦੀ, ਠੀਕ ਹੈ ਜੀ।
ਹਾਂਜੀ ਹਾਂਜੀ,
ਲਓ ਵੀ ਇਹ ਪਚਾਨਵੇਂ ਹਜ਼ਾਰ ਦੇ ਵਿੱਚੋਂ ਦੋਸਤੋ ਇੱਕ ਹਜ਼ਾਰ ਮਾਨਤਾਨ ਵੀਰਾਂ ਦਾ ਵੀ ਕਰਾਂਗੇ, ਚੁਰਾਨਵੇਂ ਦੀ। ਸਾਰੇ ਰੱਸੇ ਵੱਢ ਕੇ ਦੇ ਦਈਏ ਵੀਰ, ਕਰ ਦਈਏ ਬਾਨਵੇਂ ਦੀ ਕਰ ਦਈਏ ਕਿ ਨੱਬੇ ਦੇ ਅੰਦਰ ਦੇ ਦੇਗਾ ਮਾਨਤਾਨ ਕਰਕੇ?
ਨਹੀਂ ਬਾਨਵੇਂ ਦੀ ਕਰ ਦਿਆਂਗੇ ਜੋ ਜਦੋਂ ਕਹਿ ਤਾ, ਚਲੋ ਠੀਕ ਹੈ ਜੀ।
ਬਾਨਵੇਂ ਦੀ ਆਹ ਕਰਕੇ ਮਾਨ ਦਈਏ ਕਿ ਬਸ, ਹਨਾ।
ਹਾਂਜੀ, ਬਾਨਵੇਂ ਹਜ਼ਾਰ ਦੇ ਦਿਆਂਗੇ।
ਲਓ ਵੀ ਇਹ ਬਾਨਵੇਂ ਹਜ਼ਾਰ ਦੀ ਵੀਰਾਂ ਦਾ ਵੀ ਦੇ ਦਿਆਂਗੇ, ਕੋਈ ਵੀ ਸੱਜਣ ਕਰੋ ਸੰਪਰਕ। ਬਾਨਵੇਂ ਹਜ਼ਾਰ ਦੀ ਇਹ ਤੁਹਾਨੂੰ ਅੱਜ ਮੱਝ ਮਿਲ ਜੂਗੀ। ਤੀਜਾ ਹੀ ਸੂਆ, ਤਿੰਨ ਦਿਨਾਂ ਦੀ ਸੂਈ ਹੈ, ਅੱਠ ਕਿਲੋ ਬੋਲਾ।
ਮਾਲ ਮੇਰੇ ਭਰਾਵੋ ਤੁਹਾਨੂੰ ਤਸੱਲੀ ਨਾਲ ਆਪਾਂ ਸਾਰੇ ਵਿਖਾਤਾ, ਚੰਗੇ ਜਾਨਵਰ ਆ, ਚੰਗੇ ਪਸ਼ੂ ਆ। ਅੱਗੋਂ ਜਿਹੜੇ ਜਿਹੜੇ ਭਰਾ ਨੂੰ ਜਿਹੜਾ ਜਿਹੜਾ ਪਸ਼ੂ ਫਿੱਟ ਬੈਠੂਗਾ, ਤਸੱਲੀਆਂ ਦੇ ਲਈ ਬੇਸ਼ੱਕ ਪਿੰਡ ਵਿਜ਼ਿਟ ਕਰ ਲਿਓ, ਠੀਕ ਹੈ ਜੀ।
ਬਿਲਕੁਲ
ਆਨਲਾਈਨ ਕਿਸੇ ਸੱਜਣ ਨੇ ਚਵਾਈ ਕਰਾਉਣੀ ਤੇ ਆਨਲਾਈਨ ਬਿਲਕੁਲ WhatsApp ਤੇ ਭਰਾ ਤੋਂ ਚਵਾਈ ਤੁਸੀਂ ਮੰਗ ਸਕਦੇ ਜੇ, ਕਰਵਾ ਸਕਦੇ ਜੇ ਕਦੇ ਟਾਈਮ ਦੀ।
ਬਿਲਕੁਲ
ਥਣ ਪਾਸ ਹੋ ਜਾਣਗੇ, ਦੂਰ ਨੇੜਿਓਂ ਕਿਸੇ ਨੇ ਸੌਦਾ ਕਰਨਾ ਹੈ ਤੇ ਗੱਲਬਾਤ ਹੋ ਜੂਗੀ ਤੁਹਾਡੀ। ਲੈ ਵੀ ਵੀਰ ਪ੍ਰਗਟ, ਇੱਕ ਨੰਬਰ ਆਪਣੇ ਕਰ ਦਈਏ ਸਾਂਝੇ।
ਬਿਲਕੁਲ ਜੀ। ਹਾਂਜੀ, ਇਹ ਵੀਰ ਜੀ ਅਠਾਨਵੇਂ ਇੱਕ ਅੜਤਾਲੀ ਤੇਤੀ ਪੰਜ ਪਝੱਤਰ, ਅਠਾਨਵੇਂ ਇੱਕ ਅੜਤਾਲੀ ਤੇਤੀ ਪੰਜ ਪਝੱਤਰ।
ਹਾਂ ਠੀਕ ਹੈ ਜੀ, ਓਕੇ ਭਾਜੀ।
ਹਾਂਜੀ, ਓਕੇ ਜੀ।
ਲਓ ਵੀ ਦੋਸਤੋ, ਇਹ ਸਨ ਬਾਈ ਪ੍ਰਗਟ ਸਿੰਘ, ਪਿੰਡ ਮਾੜੀ ਗੌੜ ਸਿੰਘ, ਭਗਵਾਨਪੁਰ ਵਾਲੀ ਸੜਕ ਦੇ ਉੱਪਰ ਵੀਰ ਉਹਨਾਂ ਦਾ ਘਰ ਹੈਗਾ, ਠੀਕ ਹੈ ਜੀ। ਵਿਜ਼ਿਟ ਕਰੋ, ਤਸੱਲੀ ਕਰੋ। ਧੰਨਵਾਦ ਪੂਰੀ ਵੀਡੀਓ ਵੇਖਣ ਦੇ ਲਈ। ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।